ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਅੱਜ ਵਾਲੀ ਜੋ ਵੀਡੀਓ ਆ, ਕਾਟਨ ਸਟੱਫ ਦੇ ਵਿੱਚ ਕੱਪੜਾ, 3 ਮੀਟਰ ਕੱਪੜਾ, ਚੌੜੇ ਪਣੇ ਦਾ ਕੱਪੜਾ, ਠੀਕ ਹੈ ਜੀ। ਉਹਦੇ ਵਿੱਚ ਆਪਾਂ 3 ਮੀਟਰ ਦੇ ਵਿੱਚੋਂ ਫਰਾਕ ਦੀ ਕਟਾਈ ਔਰ ਸਲਵਾਰ ਦੀ ਕਟਾਈ ਕਿਵੇਂ ਕੀਤੀ ਜਾ ਸਕਦੀ ਹੈ, ਉਹ ਦੱਸਦੇ ਹਾਂ ਜੀ। ਕੱਪੜੇ ਦਾ ਐਸਟੀਮੇਟ ਕਿਸ ਤਰ੍ਹਾਂ ਲਿਆ ਜਾਂਦਾ, 3 ਮੀਟਰ ਕੱਪੜੇ ਦੇ ਵਿੱਚ ਫਰਾਕ ਦੀ ਕਟਾਈ ਦਾ ਐਸਟੀਮੇਟ ਕਿਵੇਂ ਤੁਸੀਂ ਲੈ ਕੇ ਵਿੱਚੋਂ ਹੀ 3 ਮੀਟਰ ਦੇ ਵਿੱਚੋਂ ਹੀ ਬਾਟਮ ਸਲਵਾਰ ਆਪਾਂ ਤਿਆਰ ਕਰ ਸਕਦੇ ਹਾਂ। ਆਜੋ ਜੀ, ਆਹ ਦੇਖੋ ਜੀ ਆਪਣੇ ਕੋਲੇ ਕੱਪੜਾ। ਆਪਾਂ ਇਸ ਕੱਪੜੇ ਦੇ ਵਿੱਚ ਫਰਾਕ ਦੀ ਕਟਾਈ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਠੀਕ ਹੈ ਜੀ। ਫਰਾਕ ਦੀ ਕਟਾਈ ਹੋ ਗਈ ਸੀ, ਇੱਕੋ ਜਿਹੇ ਦੋ ਸੂਟ ਤਿਆਰ ਕਰਨੇ ਸੀਗੇ, ਠੀਕ ਹੈ ਜੀ। ਫਰਾਕ ਦੀ ਪਹਿਲਾਂ ਮੈਂ ਸੈਂਪਲ ਕਟਾਈ ਤੁਹਾਨੂੰ ਦੱਸੀ ਆ ਬਲਾਂ ਵਾਲੀ ਫਰਾਕ ਦੀ, ਉਹ ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਲਿਓ। ਅੱਜ ਵਾਲੀ ਜੋ ਕਟਾਈ ਹੈ, ਚੌੜੇ ਪਣੇ ਦੇ ਵਿੱਚ ਕੱਪੜਾ ਜੀ, ਠੀਕ ਹੈ। ਮੈਂ ਪੱਲੇ ਉਤਾਰ ਲਏ ਸੀ ਦੋਨੇ ਜਿਹੜੇ ਇਹਦੇ ਹੁੰਦੇ ਆ ਫਰਾਕ ਦੇ ਜੀ, ਤੇ ਆਪਣੇ ਪੱਲੇ ਉਤਾਰ ਕੇ, ਪੱਲੇ ਮਤਲਬ ਬਾਡੀ 14 ਇੰਚ ਦੀ ਬਾਡੀ ਉਤਾਰ ਦਿੱਤੀ, ਨੀਚੇ ਪੱਲੇ ਸੀਗੇ। ਜਿਹੜੀ ਫਰਾਕ ਦੀ ਲੈਂਥ ਹੈਗੀ ਉਹ 45 ਇੰਚ ਆ। 45 ਇੰਚ ਦੇ ਵਿੱਚ 2 ਇੰਚ ਐਕਸਟਰਾ ਮਾਰਜਨ ਲਿਆ, 47 ਇੰਚ ਹੋ ਗਿਆ। 33 33 ਇੰਚ ਦੇ ਆ ਦੋ ਪੱਲੇ ਉਤਾਰੇ ਆ ਜੀ, ਤੇ 33 ਇੰਚ ਦੇ ਪੱਲੇ ਉਤਾਰੇ ਆ, 14 ਇੰਚ ਦੀ ਇਹਨਾਂ ਦੀ ਬਾਡੀ ਉਤਾਰੀ, ਉਹ ਪਾਸੇ ਕਰ ਦਿੱਤੀ ਆਪਾਂ, ਠੀਕ ਹੈ। ਹੁਣ ਆਪਣੇ ਕੋਲੇ ਕੱਪੜਾ ਰਹਿ ਗਿਆ ਇਹ, ਠੀਕ ਹੈ ਜੀ। ਇਹ ਜਿਹੜਾ ਹੈਗਾ ਬਾਟਮ ਦਾ ਕੱਪੜਾ ਆਪਣੇ ਕੋਲੇ ਬਚ ਗਿਆ। ਬਾਟਮ ਦੇ ਕੁੰਦੇ ਤਿਆਰ ਹੋ ਜਾਣਗੇ। ਪੌਂਚਾਂ ਦਾ ਕੱਪੜਾ ਤੁਹਾਨੂੰ ਮੈਂ ਦੱਸਦੀ ਹਾਂ ਇਸ ਪੱਲੇ ਦੇ ਵਿੱਚੋਂ ਕਿਸ ਤਰ੍ਹਾਂ ਕੱਟਾਂਗੇ। ਜਿਹੜੇ ਆਪਾਂ ਫਰਾਕ ਦੀ ਬਾਡੀ ਦੇ ਪੱਲੇ ਕੱਟੇ ਆ, ਉਹਨਾਂ ਦੇ ਵਿੱਚੋਂ ਪੌਂਚਾਂ ਦਾ ਕੱਪੜਾ ਕੱਢਣਾ, ਉਹ ਕਿਵੇਂ ਕੱਢਿਆ ਜਾਣਾ ਦੇਖੋ ਜੀ। ਆਹ ਆਪਣੀ ਬਾਟਮ ਦਾ ਕੱਪੜਾ ਆਪਣੇ ਕੋਲੇ ਐਕਸਟਰਾ ਬਚ ਗਿਆ। ਇਹ ਕੱਪੜੇ ਦੇ ਆਪਣੇ ਕੁੰਦੇ ਤਿਆਰ ਹੋਣਗੇ ਇਕੱਲੇ ਬਾਟਮ ਦੇ, ਤੇ ਬਾਟਮ ਦੇ ਪੌਂਚੇ ਤੇ ਬੈਲਟ ਦੇ ਲਈ ਆਪਾਂ ਨੂੰ ਕੱਪੜਾ ਚਾਹੀਦਾ। ਆਜੋ ਜੀ, ਆਹ ਦੇਖੋ ਜੀ, ਆਹ ਆਪਾਂ ਦੋ ਪੱਲੇ ਉਤਾਰੇ ਸੀ ਫਰਾਕ ਦੇ ਵਾਸਤੇ, ਠੀਕ ਹੈ ਜੀ, ਬਲ ਪਾਉਣ ਦੇ ਲਈ। ਬਲ ਆਪਾਂ ਨੂੰ ਬਲਾਂ ਦੇ ਹਿਸਾਬ ਦੇ ਨਾਲ ਇਹ ਘੇਰ ਜ਼ਿਆਦਾ ਹੋਊਗਾ। ਕਾਟਨ ਦੀ ਫਰਾਕ ਦੇ ਵਿੱਚ ਜ਼ਿਆਦਾ ਘੇਰ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਗੀ, ਠੀਕ ਹੈ। ਘੇਰ ਠੀਕ ਜਿਹਾ ਹੋਵੇ ਤਾਂ ਵਧੀਆ ਰਹਿੰਦਾ ਗਾ। ਹੁਣ ਆਹ ਇੱਕ ਪੱਲਾ ਵਿਛਾ ਲਿਆ ਵੀਰੇ ਤੁਸੀਂ, ਠੀਕ ਹੈ। ਆਹ ਜਿਹੜੀ ਬੰਦ ਵਾਲੀ ਸਾਈਡ ਆ, ਇਧਰਲੇ ਪਾਸੇ ਰੱਖਿਓ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਬਲ ਵਗੈਰਾ ਕੱਢ ਕੇ ਵਿਛਾ ਲੈਣਾ। ਇਹਦੇ ਵਿੱਚੋਂ ਹੀ ਤੁਹਾਨੂੰ ਮੈਂ ਪੌਂਚਾਂ ਦਾ ਕੱਪੜਾ ਕੱਢਣ ਦਾ ਤਰੀਕਾ ਦੱਸਦੀ ਹਾਂ। ਚੌੜੇ ਪਣੇ ਦੇ ਵਿੱਚ ਕੱਪੜਾ ਬਹੁਤ ਹਿਸਾਬ ਦੇ ਨਾਲ ਵਰਤਿਆ ਜਾਂਦਾ ਜੀ। ਕਿਸ ਤਰ੍ਹਾਂ ਆ ਵੀ ਇਸ ਤਰ੍ਹਾਂ ਵੀ ਇਧਰਲੀ ਸਾਈਡ ਵੀ ਬੰਦ ਦਾ ਕੱਪੜਾ ਫੋਲਡਿੰਗ ਕੀਤਾ, ਇਹਨੂੰ ਵੀ ਇਹ ਫੋਲਡਿੰਗ ਵਾਲਾ ਜਿਹੜਾ ਕੱਪੜਾ ਨੀਚੇ ਰੱਖਿਆ ਉਹਦੇ ਉੱਪਰ ਰੱਖ ਦੇਣਾ ਇਸੇ ਤਰ੍ਹਾਂ ਜੀ, ਠੀਕ ਹੈ ਜੀ, ਇਸੇ ਤਰ੍ਹਾਂ ਰੱਖ ਦੇਣਾ। ਫਿਰ ਮੈਂ ਤੁਹਾਨੂੰ ਨਾ ਫਰਾਕ ਦਾ ਕੱਚਾ ਬਲ ਪਾ ਕੇ ਲਗਾ ਕੇ ਵੀ ਦਿਖਾਊਂ ਵੀ ਕਿੰਨੇ ਕਿੰਨੇ ਬਲ ਪੈਣਗੇ। ਤੁਸੀਂ ਵੀਡੀਓ 'ਚ ਬਣੇ ਰਹੋ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਆਪਾਂ ਵਿਛਾ ਲਏ ਪੱਲੇ, ਠੀਕ ਹੈ। ਧਿਆਨ ਨਾਲ ਵਿਛਾ ਲਿਓ, ਬਲ ਵਗੈਰਾ ਕੱਢ ਲਿਓ ਤੇ ਫੀਤਾ ਮਾਰਨ ਦਾ ਧਿਆਨ ਰੱਖਿਓ ਤੁਸੀਂ ਵੀ, ਠੀਕ ਹੈ ਜੀ। ਇਸ ਤਰ੍ਹਾਂ ਠੀਕ ਹੈ ਜੀ। ਇਸ ਤਰ੍ਹਾਂ ਪੱਲੇ ਫੋਲਡਿੰਗ ਕਰ ਲਏ, ਦੋਨੇ ਪੱਲੇ ਵਿਛਾ ਲਏ, ਠੀਕ ਹੈ। ਆ ਲਓ ਜੀ, ਹੇਠਾਂ ਉੱਪਰ ਦੋਨੇ ਹੋ ਗਏ ਨਾ, ਤੁਹਾਡੇ ਸਾਹਮਣੇ ਆ ਨਾ। ਕਿ ਹੁਣ ਤੁਸੀਂ ਇਹਨਾਂ ਦਾ ਘੇਰ ਪਾਉਣਾਗਾ, ਜਿਹੜਾ ਫਰਾਕ ਦਾ ਘੇਰ ਬਣੂਗਾ, ਨੀਚੇ ਘੇਰ ਬਣਦਾ ਹੁੰਦਾ, ਉਹ ਕਿੰਨਾ ਪਾਉਣਾਗਾ, ਉਹ ਤੁਸੀਂ ਪਾਇਓ 38 ਇੰਚ। 38 ਇੰਚ ਦਾ ਘੇਰ ਬਹੁਤ ਹੋਊਗਾ ਵੀਰੇ। ਆਮ ਤੁਹਾਡੇ ਘੇਰ ਜਿਹੜਾ ਨਾਪ ਦੇ ਹਿਸਾਬ ਨਾਲ ਇਹਨਾਂ ਦੇ ਘੇਰ 20 ਇੰਚ, 19 ਇੰਚ ਘੇਰ ਪੈਣਾ, 17 ਇੰਚ ਇਹਨਾਂ ਦੀ ਛਾਤੀ ਦਾ ਨਾਪ ਆ, ਫੁੱਲ ਨਾਪ 34 ਆ, 18 ਇੰਚ ਇਹਨਾਂ ਦਾ ਵੈਸੇ ਘੇਰ ਆਉਂਦਾ ਗਾ ਸੂਟ ਦਾ, ਤੇ ਇਹ 34 ਇੰਚ ਹੋ ਜਾਊਗਾ ਤਾਂ ਬਹੁਤ ਜ਼ਿਆਦਾ ਗਾ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਗਾ, ਇੱਥੋਂ ਜਿਹੜੀ ਬੰਦ ਫੋਲਡਿੰਗ ਕੱਪੜਾ ਗਾ, ਮੈਂ ਪਲੇਨ ਪਾਸਾ ਲੈਵਾਂ ਇੰਚੀ ਟੇਪ ਦਾ। ਆਹ ਦੇਖੋ, ਫੋਲਡਿੰਗ ਵਾਲਾ ਪਾਸਾ ਜਿਹੜਾ ਇਧਰਲੇ ਪਾਸੇ ਇੰਚੀ ਟੇਪ ਰੱਖਣਾ ਵੀਰੇ, ਇਹ ਰੱਖ ਲੈਣਾ ਤੁਸੀਂ 19 19, 38 ਹੋ ਜਾਊਗਾ, ਠੀਕ ਹੈ ਜੀ। ਤੇ 38 19 ਇੰਚ ਤੇ ਮਾਰਕਿੰਗ ਕਰ ਲੈਣਾ, ਜਦੋਂ ਇਹਨੂੰ ਸਿੰਗਲ ਹੋ ਗਿਆ 38 ਹੋ ਜਾਊਗਾ। ਇੰਚ ਇੰਚ ਦੋਨੇ ਪਾਸੇ ਸੀਨਾ ਚ ਆਜੂ। 36 ਇੰਚ ਦਾ ਘੇਰ ਇੱਕ ਪਾਸੇ ਦਾ ਤੁਹਾਡਾ ਫਰਾਕ ਦਾ ਬਣ ਕੇ ਤਿਆਰ ਹੋਊਗਾ ਜੀ। ਇਹਦੇ ਵਿੱਚ ਤੁਹਾਡੇ 3 ਤੋਂ 4 ਵਾਲ ਪੈਣਗੇ, ਮੈਂ ਤੁਹਾਨੂੰ ਵਾਲ ਪਾ ਕੇ ਕੱਚੇ ਰੱਖ ਕੇ ਵੀ ਦਿਖਾਉਣੀ ਆ, ਠੀਕ ਹੈ। ਆ 19 ਇੰਚ ਦਾ ਲਗਾ ਲਿਆ, 19 19 ਇੰਚ ਦੇ ਇਸ ਤਰ੍ਹਾਂ ਪੱਟੀ ਲਗਾ ਲੈਣੀ ਆ ਤੁਸੀਂ, ਮਾਰਕਿੰਗ ਕਰ ਲੈਣੀ ਆ ਸਾਰੇ ਤੇ ਜਿੰਨਾ ਆਪਣੇ ਕੋਲੇ ਕੱਪੜਾ। ਆ ਲਓ ਜੀ, ਠੀਕ ਹੈ ਵੀਰੇ, ਆਹ 19 19 ਇੰਚ ਦੀ ਮਾਰਕਿੰਗ ਕੀਤੀ ਵੀ ਆ ਤੁਹਾਡੇ ਸਾਹਮਣੇ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਕਟਿੰਗ ਕਰਕੇ ਤੁਹਾਡੇ ਸਾਹਮਣੇ ਦਿਖਾਨੀ ਆ, ਠੀਕ ਹੈ ਜੀ। ਆ ਲਓ ਜੀ, ਆਹ 19 ਇੰਚ ਦੀ ਆਪਾਂ ਮਾਰਕਿੰਗ ਕਰ ਲਈ। ਇਹ ਮਾਰਕਿੰਗ ਨੂੰ ਇਸ ਤਰ੍ਹਾਂ ਮਿਲਾ ਲਿਓ ਤੁਸੀਂ ਤੇ ਮੁੜ ਕੇ ਕੈਂਚੀ ਫੇਰ ਦਿਓ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਐਕਸਟਰਾ ਕੱਪੜਾ ਕਿੰਨਾ ਬਚੂਗਾ ਤੇ ਉਹ ਕੱਪੜੇ ਦੇ ਵਿੱਚ ਆਪਾਂ ਜਿਹੜਾ ਕਟਾਈ ਕਰਨੀ ਹੈ ਫਿਰ ਕਿਵੇਂ ਕਰਨੀ ਹੈ, ਠੀਕ ਹੈ ਜੀ। ਹਾਂਜੀ, ਆ ਲਓ ਜੀ, ਓਕੇ ਜੀ। ਹੁਣ ਆਪਾਂ ਤੁਹਾਨੂੰ ਮੈਂ ਦੱਸਦੀ ਹਾਂ ਇਹਦੀ ਕਟਾਈ ਕਰ ਦਈਏ ਆਪਾਂ। ਕਟਾਈ ਕਰਕੇ ਵਿੱਚੋਂ ਪਹੁੰਚਿਆਂ ਦਾ ਕੱਪੜਾ ਨਿਕਲ ਆਉਣਾ ਵੀਰੇ ਇਸ ਚੀਜ਼ ਦੇ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਪੱਲਿਆਂ ਦੀ ਜਿਹੜੀ ਕਟਾਈ ਆ ਉਹ ਕਰਦੀ ਆ ਮੈਂ। ਆ ਲਓ ਜੀ, ਆ ਤੁਹਾਡੇ ਸਾਹਮਣੇ ਆ। ਆਹ ਵਾਲੀ ਤਾਂ ਫਰਾਕ ਦੇ ਪੱਲੇ ਹੋ ਗਏ, ਆਹ ਵਾਲਾ ਕੱਪੜਾ ਬਚਿਆ ਮੇਰੇ ਕੋਲ। ਆ ਦੇਖੋ, ਇਹ ਪਹੁੰਚਾ ਬਣ ਕੇ ਜਿਹੜਾ ਫਰਾਕ ਦੇ ਵਿੱਚ, ਸੌਰੀ, ਬਾਟਮ ਦੇ ਵਿੱਚ ਪਹੁੰਚਾ ਪੈਣਾ, ਉਹ ਆਪਾਂ 5 ਇੰਚ ਦੇ 10 ਇੰਚ ਦਾ ਪਾਉਣਾ ਚੌੜਾਈ ਦਾ। ਤੇ ਫਰਾਕ ਨਾਲ ਜਿਹੜੀ ਸਲਵਾਰ ਹੁੰਦੀ ਆ ਉਹ ਹੌਲੀ ਸੋਹਣੀ ਲੱਗਦੀ ਆ, ਤਾਂ ਹੀ ਆਪਾਂ ਇੱਥੇ 10 ਦਾ ਵੀ 4.5 ਇੰਚ ਹੋ ਜਾਊਗਾ, ਇਹ 8 ਇੰਚ ਆ, ਠੀਕ ਹੈ ਜੀ। 8 ਇੰਚ ਦਾ ਪਹੁੰਚਾ ਹੋ ਗਿਆ, ਡਬਲ ਫੋਲਡਿੰਗ ਕਰਕੇ 4 ਇੰਚ ਦਾ ਹੋ ਗਿਆ, ਬਹੁਤ ਵਧੀਆ ਬਣ ਜਾਊਗਾ ਫਰਾਕ ਦਾ। ਬਸ ਇਹਦੇ ਵਿੱਚ ਉਹਦੇ 'ਚ ਤੁਸੀਂ ਕੁੰਦੇ ਦੀ ਜਿਹੜੀ, ਹਾਂਜੀ, ਆਹ ਦੇਖੋ ਜੀ, ਆਪਣੇ ਕੋਲੇ 8 ਇੰਚ ਦਾ ਪਹੁੰਚਾ ਤਿਆਰ ਹੋ ਗਿਆ ਤੇ ਆਹ ਬੈਲਟ ਦਾ ਕੱਪੜਾ ਵੀ ਤਿਆਰ ਹੋ ਗਿਆ। ਹੁਣ ਜਿਹੜੀ ਕੁੰਦੇ ਦੀ ਤੁਸੀਂ ਚੌੜਾਈ ਪਾਉਂਗੇ, ਜਿਵੇਂ ਆਪਾਂ 2 ਇੰਚ, 1.5 ਇੰਚ ਪਾਉਂਦੇ ਹੁੰਦੇ ਹਾਂ, ਉਹ ਆਪਾਂ 3 ਇੰਚ ਪਾ ਲਾਂਗੇ, ਠੀਕ ਹੈ। 3 ਇੰਚ ਚੌੜਾਈ ਪਾਉਣ ਦੇ ਨਾਲ ਜਿਹੜਾ ਆਪਣਾ ਪਹੁੰਚੇ ਦਾ ਘੇਰ ਆ ਉਹ ਤਿਆਰ ਹੋ ਜਾਊਗਾ, ਠੀਕ ਹੈ ਜੀ। ਹੁਣ ਤੁਸੀਂ ਆ ਜਾਓ, ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਜਿਹੜਾ ਆਪਣਾ ਫਰਾਕ ਦਾ ਘੇਰ ਬਣ ਕੇ ਤਿਆਰ ਹੋਇਆ, ਉਹ 36 ਇੰਚ ਤਿਆਰ ਹੋ ਗਿਆ ਜੀ। 36 ਇੰਚ ਘੇਰ ਬਹੁਤ ਹੁੰਦਾ ਵੀਰੇ, ਆਪਣੇ ਕੋਲੇ 38 ਇੰਚ ਹੈ, ਇੰਚ ਇੰਚ ਦੋਨੇ ਪਾਸੇ ਸੀਨ 'ਚ ਵੀ ਦੇਵੋਗੇ, 36 ਇੰਚ ਘੇਰ ਤਿਆਰ ਹੋਊਗਾ। ਆਹ ਦੇਖੋ, ਆਹ ਬਾਡੀ ਕੱਟ ਲਈ ਸੀਗੀ ਮੈਂ ਤੇ ਬਾਡੀ ਕੱਟ ਕੇ ਆ ਸੈਂਟਰ ਦਾ ਕੱਟ ਲਗਾ ਲਿਆ। ਇੱਧਰ ਮੈਂ ਜਿਹੜਾ ਆਪਣੇ ਕੋਲੇ ਕੱਪੜਾ ਆਪਾਂ ਪੱਲੇ ਕੱਟੇ ਆ, ਉਹਨਾਂ 'ਚ ਵੀ ਆਪਾਂ ਸੈਂਟਰ 'ਚ ਕੱਟ ਲਗਾ ਲੈਣਾ। ਦੋਨੇ ਪਾਸੇ ਇੱਕੋ ਜਿਹਾ ਕੱਪੜਾ ਰੱਖ ਕੇ ਸੈਂਟਰ 'ਚ ਕੱਟ ਲਗਾ ਲੈਣਾ। ਹੁਣ ਸੈਂਟਰ ਦੇ ਕੱਟ ਨੂੰ ਇਸ ਤਰ੍ਹਾਂ ਤੁਸੀਂ ਸੈਂਟਰ 'ਚ ਮਿਲਾਓਗੇ, ਮੈਂ ਤੁਹਾਨੂੰ ਵਲ ਪਾ ਕੇ ਦੱਸਦੀ ਹਾਂ ਵੀ ਕਿਸ ਤਰ੍ਹਾਂ ਫਰਾਕ ਬਣ ਕੇ ਤਿਆਰ ਹੋਊ, ਕਿੰਨਾ ਕੱਪੜਾ ਤਿਆਰ ਹੋਊ, ਠੀਕ ਹੈ। ਸੈਂਟਰ ਦੇ ਕੱਟ ਨਾਲ ਸੈਂਟਰ ਦਾ ਕੱਟ ਮਿਲਾ ਲੈਣਾ ਵੀਰੇ। 3 ਇੰਚ ਦਾ ਸਪੇਸ ਦੋਨੇ ਪਾਸੇ ਇਸੇ ਤਰ੍ਹਾਂ ਛੱਡਣੀ ਹੈ। 3 ਇੰਚ ਦੇ ਵਿੱਚ ਕੋਈ ਤੁਸੀਂ ਵਲ ਨਹੀਂ ਪਾਉਣਾ ਹੁੰਦਾ। ਹੁਣ ਜਿਹੜਾ ਤੁਸੀਂ ਵਲ ਪਾਉਣਾ ਹੁੰਦਾ, ਉਹ ਤੁਸੀਂ ਇੱਥੇ ਪਾਉਣਾ ਹੁੰਦਾ। ਇੱਥੇ ਜਿਹੜੀ ਤੁਸੀਂ ਪਲੋਈ ਪਾ ਲਓਗੇ, ਪਲੋਈ ਤੋਂ ਬਾਅਦ ਜਿਹੜਾ ਸਪੇਸ ਹੋਊਗਾ ਕਮਰ ਦੇ ਸਿਲਾਈ ਦੇ ਵਿਚਾਲੇ ਤੇ ਪਲੋਈ ਦੇ ਵਿਚਾਲੇ ਜਿਹੜਾ ਸਪੇਸ ਹੋਊ, ਉਹਦੇ ਵਿੱਚ ਵਿੱਚ ਵਲ ਪਾਉਣੇ ਆ। ਕਿੰਨੇ ਪੈਣਗੇ ਮੈਂ ਤੁਹਾਨੂੰ ਦੱਸਦੀ ਆ। ਇੱਕ ਪਾਸੇ ਚਾਰ ਪੰਜ ਵਲ ਪੈ ਜਾਣਗੇ, ਆਪਣੇ ਕੋਲ ਕੱਪੜਾ ਹੈਗਾ ਗਾ, ਠੀਕ ਹੈ, ਚਾਰ ਵਲ ਆਰਾਮ ਨਾਲ ਪੈਣਗੇ। ਆਹ ਲਓ ਜੀ, ਦੇਖੋ, ਠੀਕ ਹੈ, ਇਸ ਤਰ੍ਹਾਂ ਇੱਕ ਪਾਸੇ 4 ਇੰਚ ਵਲ ਪੈ ਗਏ, ਚਾਰ ਵਲ ਪਾਤੇ ਇੱਕ ਪਾਸੇ, ਦੂਜੇ ਪਾਸੇ ਵੀ ਇਸ ਤਰ੍ਹਾਂ ਸੀਨ ਲਗਾ ਲੈਣੀ ਆ। ਮੈਂ ਵੈਸੇ ਦੂਜੀ ਜਿਹੜੀ ਪਹਿਲਾਂ ਵੀਡੀਓ ਪਾਈ ਆ ਫਰਾਕ ਦੀ ਕਟਾਈ, ਤੁਹਾਨੂੰ ਸੈਂਪਲ ਦੱਸੀ ਸੀਗੀ ਵੀ ਕੱਪੜੇ ਦਾ ਐਸਟੀਮੇਟ ਨਹੀਂ ਦੱਸਿਆ ਸੀ 3 ਮੀਟਰ ਵਾਲਾ, ਉਹਦੇ ਵਿੱਚ ਮੈਂ ਤੁਹਾਨੂੰ ਮਸ਼ੀਨ ਦੇ ਉੱਪਰ ਵਲ ਪਾ ਕੇ ਵੀ ਦਿਖਾਏ ਆ ਵੀ ਕਿਸ ਤਰ੍ਹਾਂ ਵਲ ਪਾ ਕੇ ਫਰਾਕ ਸੀਨ ਵੱਜ ਕੇ ਤਿਆਰ ਹੁੰਦੀ ਆ। ਮੈਂ ਹੁਣ ਇਹ 'ਚ ਤੁਹਾਨੂੰ ਕੱਚਾ ਦੱਸ ਦਿੰਦੀ ਹਾਂ ਕਿਉਂਕਿ ਆਪਾਂ ਪਹਿਲਾਂ ਦੱਸ ਚੁੱਕੇ ਹਾਂ, ਠੀਕ ਹੈ ਜੀ। ਹੁਣ ਮੈਂ ਐਸਟੀਮੇਟ ਹੀ ਦੱਸਣਾ ਤੁਹਾਨੂੰ ਵੀ ਪੱਲੇ ਉਤਾਰੇ ਸੀ 3 ਮੀਟਰ ਦੇ ਵਿੱਚੋਂ, ਪੱਲੇ ਉਤਾਰ ਕੇ ਪੌਂਚਿਆਂ ਦਾ ਕੱਪੜਾ ਆਪਾਂ ਕਿਵੇਂ ਕੱਢਿਆ, ਠੀਕ ਹੈ ਜੀ। ਇਸ ਤਰ੍ਹਾਂ ਕੱਢ ਲਿਆ ਕਰਿਓ ਤੁਸੀਂ ਵੀ, ਜੇ ਤੁਹਾਡੇ ਕੋਲੇ 3 ਮੀਟਰ ਕੱਪੜਾ, ਉਹਦੇ ਵਿੱਚੋਂ ਤੁਸੀਂ ਫਰਾਕ ਬਣਾ ਕੇ ਤਿਆਰ ਕਰਨੀ ਆ। ਚੌੜੇ ਪਣੇ ਦਾ ਕੱਪੜਾ 3 ਮੀਟਰ, ਠੀਕ ਹੈ ਜੀ, ਉਹਦੇ ਵਿੱਚੋਂ ਆਹ ਦੇਖੋ ਜੀ, ਆਹ ਬਾਡੀ ਹੋ ਗਈ ਉੱਪਰਲੀ, ਆਹ ਪਲੇਟਾਂ ਦਾ ਮਾਰਜਨ ਆ, ਕੱਟ ਨਾਲ ਕੱਟ ਮੈਚ ਕਰ ਲੈਣਾ। ਦੋਨੇ ਪਾਸੇ ਚਾਰ ਚਾਰ ਵਲ ਵੀਰੇ ਪੈ ਕੇ ਬਹੁਤ ਸੋਹਣਾ 36 ਇੰਚ ਘੇਰ ਤਿਆਰ ਹੁੰਦਾ ਤੁਹਾਡਾ, ਠੀਕ ਹੈ ਜੀ। ਤੁਸੀਂ ਇਸੇ ਤਰ੍ਹਾਂ ਇਹਦੀ ਕਟਾਈ ਕਰ ਲਿਓ, ਬਹੁਤ ਵਧੀਆ ਬਣ ਕੇ ਫਰਾਕ ਤੁਹਾਡੀ ਤਿਆਰ ਹੋ ਜਾਊਗੀ, ਠੀਕ ਹੈ ਜੀ। ਆਹ ਦੇਖੋ, ਆਹ ਵਲ ਪੈ ਗਏ ਤੇ ਇਸ ਤਰ੍ਹਾਂ ਆਹ ਕੱਟ ਨਾਲ ਕੱਟ ਮੈਚ ਕਰ ਲੈਣਾ, ਪਲੇਟ ਪੈ ਜਾਣਗੇ। ਅੱਗੇ ਗਲੇ ਦੀ ਫਿਨਿਸ਼ਿੰਗ ਆਈ ਤੋਂ ਆਪਾਂ ਵੀਡੀਓ ਤੁਹਾਨੂੰ ਦੇ ਦਿੱਤੀ ਆ ਤੇ ਉਹਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ 3 ਮੀਟਰ ਕੱਪੜੇ ਦੇ ਵਿੱਚੋਂ ਤੁਸੀਂ ਪੱਲੇ ਕੱਢ ਕੇ ਫਰਾਕ ਦੇ ਤੇ ਬਾਟਮ ਦੇ ਲਈ ਕੱਪੜਾ ਤਿਆਰ ਕਰ ਸਕਦੇ ਹੋ, ਬਾਟਮ ਦੇ ਪੌਂਚੇ ਤਿਆਰ ਕੱਢ ਸਕਦੇ ਹੋ ਵਿੱਚੋਂ ਪੱਲਿਆਂ ਦੀ ਕਟਾਈ ਦਾ। ਘੇਰ ਤੁਸੀਂ 36 ਕੁ ਇੰਚ ਘੇਰ ਫਰਾਕ ਦਾ ਬਹੁਤ ਹੁੰਦਾ ਜੀ ਕਾਟਨ ਦੀ ਦਾ। ਜੇ ਤਾਂ ਹੋਵੇ ਸਿੰਥੈਟਿਕ ਕੱਪੜਾ ਜਾਂ ਕੋਈ ਹੋਰ ਕੱਪੜਾ, ਬਹੁਤ ਤਰ੍ਹਾਂ ਦਾ ਕੱਪੜਾ ਆ ਰਿਹਾ ਹੈ ਨਾ, ਉਹਦੇ ਵਿੱਚ ਘੇਰ ਵੱਧ ਵੀ ਚੱਲ ਜਾਂਦਾ, ਠੀਕ ਹੈ, ਕਿਉਂਕਿ ਉਹ ਕੱਪੜਾ ਉਸ ਹਿਸਾਬ ਨਾਲ ਢਿਲਕਣਾ ਹੁੰਦਾ, ਕਾਟਨ ਦਾ ਕੱਪੜਾ ਖੜਮਾ ਹੁੰਦਾ। ਕਾਟਨ ਦੇ ਕੱਪੜੇ ਦੇ ਵਿੱਚ 36 ਇੰਚ, 38 ਇੰਚ, 40 ਇੰਚ ਘੇਰ ਓਕੇ ਆ, ਠੀਕ ਹੈ। ਇੰਨਾ ਘੇਰ ਤੁਸੀਂ ਰੱਖ ਲਿਆ ਕਰੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।